ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਨਵੀਂ ਕਿਸਮ ਦੀ ਵੀਡੀਓ, ਜਿਸ ਵਿੱਚ ਅਸੀਂ ਕਪੂਰਥਲੇ ਜ਼ਿਲ੍ਹੇ ਦੇ ਇੱਕ ਭੂਤ ਬੰਗਲੇ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਵੀਡੀਓ ਦੇ ਰਾਹੀਂ ਅਸੀਂ ਕਿਸੇ ਤਰ੍ਹਾਂ ਦਾ ਦਾਅਵਾ ਨਹੀਂ ਕਰਦੇ ਕਿ ਇਸ ਤਰ੍ਹਾਂ ਦੀਆਂ ਪੈਰਾਨੋਰਮਲ ਚੀਜ਼ਾਂ ਹੁੰਦੀਆਂ ਨੇ ਜਾਂ ਨਹੀਂ ਹੁੰਦੀਆਂ। ਵੀਡੀਓ ਦੇਖਣ ਤੋਂ ਬਾਅਦ ਕਮੈਂਟ ਵਿੱਚ ਜ਼ਰੂਰ ਦੱਸਿਓ ਕੀ ਤੁਹਾਨੂੰ ਲੱਗਦਾ ਹੈ ਕਿ ਇਹ ਕਹਾਣੀ ਸੱਚੀ ਹੈ ਜਾਂ ਫਿਰ ਸਿਰਫ ਲੋਕਾਂ ਦੁਆਰਾ ਕਿਸੇ ਨੂੰ ਡਰਾਉਣ ਲਈ ਘੜੀ ਗਈ ਹੈ। ਅਸੀਂ ਰੋਜ਼ਾਨਾ ਕਈ ਇਮਾਰਤਾਂ ਦੇ ਲਾਗੋਂ ਲੰਘਦੇ ਹਾਂ, ਕਦੇ ਕਿਸੇ ਪੁਰਾਣੀ ਹਵੇਲੀ ਨੂੰ ਦੇਖਦੇ ਹਾਂ ਜਾਂ ਕਦੇ ਕਿਸੇ ਸਰਕਾਰੀ ਦਫ਼ਤਰ ਨੂੰ ਦੇਖਦੇ ਹਾਂ, ਪਰ ਤੁਹਾਡੇ ਮਨ ਦੇ ਅੰਦਰ ਕਦੀ ਇਹ ਸਵਾਲ ਆਉਂਦਾ ਹੈ ਕਿ ਕੀ ਇਸ ਬੰਗਲੇ ਦੇ ਅੰਦਰ ਵੀ ਕੋਈ ਅਜਿਹੀ ਤਾਕਤ ਹੋ ਸਕਦੀ ਹੈ ਜੋ ਇੱਥੇ ਕੰਮ ਕਰਦੇ ਲੋਕਾਂ ਨੂੰ ਪਰੇਸ਼ਾਨ ਕਰਦੀ ਹੋਵੇ? ਇਹ ਕਹਾਣੀ ਹੈ ਪੰਜਾਬ ਦੇ ਕਪੂਰਥਲੇ ਜ਼ਿਲ੍ਹੇ ਦੀ, ਜਿੱਥੇ ਇੱਕ ਪੁਰਾਣਾ ਬੰਗਲਾ, ਜੋ ਕਿ ਅੱਜਕੱਲ੍ਹ ਹੋਮਗਾਰਡ ਆਫਿਸ ਵਜੋਂ ਵਰਤਿਆ ਜਾਂਦਾ ਹੈ, ਆਮ ਦਿਨਾਂ ਵਿੱਚ ਸਰਕਾਰੀ ਦਫ਼ਤਰ ਲੱਗਦਾ ਹੈ, ਪਰ ਰਾਤ ਨੂੰ ਇਹ ਬਦਲ ਜਾਂਦਾ ਹੈ ਭੂਤਾਂ ਦੇ ਟਿਕਾਣੇ 'ਚ। ਇਹ ਬੰਗਲਾ 100 ਸਾਲ ਤੋਂ ਵੀ ਵੱਧ ਪੁਰਾਣਾ ਹੈ। ਇਸ ਨੂੰ ਅੰਗਰੇਜ਼ੀ ਰਾਜ ਦੌਰਾਨ ਬ੍ਰਿਟਿਸ਼ ਅਧਿਕਾਰੀ ਦੀ ਰਿਹਾਇਸ਼ ਵਜੋਂ ਬਣਾਇਆ ਗਿਆ ਸੀ। ਯੂਰਪੀਅਨ ਸਟਾਈਲ ਦੀ ਬਿਲਡਿੰਗ, ਉੱਚੀਆਂ ਛੱਤਾਂ। ਕਹਿੰਦੇ ਨੇ ਇਹ ਬੰਗਲਾ ਇੱਕ ਸ਼ਾਨਦਾਰ ਅਫਸਰ ਦੀ ਹਵੇਲੀ ਹੁੰਦੀ ਸੀ। ਉਸ ਦੀ ਪਤਨੀ ਲੰਬੀ ਬਿਮਾਰੀ ਤੋਂ ਬਾਅਦ ਇਸੇ ਬੰਗਲੇ ਦੀ ਪਹਿਲੀ ਮੰਜ਼ਿਲ 'ਚ ਮਾਰੀ ਗਈ ਸੀ। ਉਸ ਦੀ ਮੌਤ ਤੋਂ ਬਾਅਦ ਇਸ ਘਰ ਵਿੱਚ ਰਾਤ ਨੂੰ ਕਿਸੇ ਦੇ ਰੋਣ ਦੀ ਆਵਾਜ਼, ਕਮਰਿਆਂ 'ਚ ਠੰਡੀ ਹਵਾ ਦੇ ਝੋਕੇ ਤੇ ਕੱਪਾਂ ਦੇ ਖੜਕਣ ਦੀ ਆਵਾਜ਼ ਆਉਣ ਲੱਗੀ। ਅੱਜ ਇਹ ਬੰਗਲਾ ਹੋਮਗਾਰਡ ਆਫਿਸ ਵਜੋਂ ਵਰਤਿਆ ਜਾਂਦਾ ਹੈ, ਪਰ ਇੱਕ ਅਨੋਖੀ ਗੱਲ ਕਿ ਪਹਿਲੀ ਮੰਜ਼ਿਲ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦਫ਼ਤਰ ਨਹੀਂ ਹੈ। ਇੱਕ ਕਰਮਚਾਰੀ ਨੇ ਦੱਸਿਆ ਕਿ ਅਸੀਂ ਸਿਰਫ ਥੱਲੇ ਵਾਲੀ ਮੰਜ਼ਿਲ ਤੇ ਕੰਮ ਕਰਦੇ ਹਾਂ, ਪਹਿਲੀ ਮੰਜ਼ਿਲ ਬੰਦ ਪਈ ਰਹਿੰਦੀ ਹੈ, ਨਾ ਹੀ ਉੱਥੇ ਕੋਈ ਲਾਈਟ ਜਗਾਉਂਦਾ ਹੈ ਤੇ ਨਾ ਹੀ ਉੱਥੇ ਕੋਈ ਜਾਂਦਾ ਹੈ। ਰਾਤ ਨੂੰ 7 ਵਜੇ ਤੋਂ ਬਾਅਦ ਦਫ਼ਤਰ ਖਾਲੀ ਕਰ ਦਿੱਤਾ ਜਾਂਦਾ ਹੈ। ਜਿਨ੍ਹਾਂ ਨੇ ਵੀ ਰਾਤ ਨੂੰ ਉਸ ਇਲਾਕੇ ਵਿੱਚ ਡਿਊਟੀ ਦਿੱਤੀ ਸੀ, ਉਹਨਾਂ ਦਾ ਕਹਿਣਾ ਹੈ ਕਿ ਦਫ਼ਤਰ ਬੰਦ ਹੋਣ ਤੋਂ ਬਾਅਦ ਵੀ ਕਦੇ-ਕਦੇ ਪੈਰਾਂ ਦੀ ਆਵਾਜ਼ ਸੁਣਾਈ ਦਿੰਦੀ ਸੀ, ਜਿਸ ਤਰ੍ਹਾਂ ਕੋਈ ਚੱਲ ਰਿਹਾ ਹੋਵੇ, ਜਾਂ ਫਿਰ ਖਿੜਕੀਆਂ ਆਪਣੇ ਆਪ ਖੁੱਲ੍ਹਦੀਆਂ ਤੇ ਬੰਦ ਹੁੰਦੀਆਂ ਰਹਿੰਦੀਆਂ ਸਨ। ਇੱਕ ਥਾਣੇਦਾਰ ਨੇ ਵੀ ਦੱਸਿਆ ਕਿ ਇੱਕ ਵਾਰ ਮੈਂ ਪਹਿਲੀ ਮੰਜ਼ਿਲ ਤੇ ਗਿਆ, ਕਮਰੇ ਵਿੱਚ ਜਦੋਂ ਟਾਰਚ ਮਾਰੀ ਤਾਂ ਮੇਰੇ ਸਾਹਮਣੇ ਇੱਕ ਸਾਫ਼ ਪਰਛਾਵਾਂ ਸੀ, ਲੰਮੇ ਵਾਲ ਤੇ ਇੱਕ ਔਰਤ ਦਾ ਪਰਛਾਵਾਂ, ਪਰ ਮੈਂ ਬੇਹੋਸ਼ ਹੋ ਗਿਆ। ਜਦੋਂ ਮੈਨੂੰ ਹੋਸ਼ ਆਈ, ਉੱਥੇ ਕੋਈ ਵੀ ਨਹੀਂ ਸੀ। 2015 ਦੇ ਵਿੱਚ ਇੱਕ ਠੇਕੇਦਾਰ ਨੂੰ ਉੱਥੋਂ ਦੀ ਮੁਰੰਮਤ ਦਾ ਕੰਮ ਦਿੱਤਾ ਗਿਆ। ਉਸ ਨੇ ਉੱਪਰ ਵਾਲੀ ਮੰਜ਼ਿਲ 'ਚ ਪੇਂਟ ਕਰਨਾ ਸ਼ੁਰੂ ਕੀਤਾ, ਪਰ ਦੂਜੇ ਦਿਨ ਉਹ ਅਚਾਨਕ ਬੇਹੋਸ਼ ਹੋ ਗਿਆ। ਉਸ ਦੇ ਨਾਲ ਕੰਮ ਕਰਦੇ ਸਾਥੀ ਨੇ ਦੱਸਿਆ ਕਿ ਉਸ ਨੇ ਦੱਸਿਆ ਸੀ ਕਿ ਉਹਨੇ ਆਪਣੀ ਅੱਖੀਂ ਇੱਕ ਔਰਤ ਨੂੰ ਦੇਖਿਆ ਸੀ ਜੋ ਚੁੱਪਚਾਪ ਉਸ ਵੱਲ ਦੇਖ ਰਹੀ ਸੀ। ਕਪੂਰਥਲਾ ਦੇ ਰੰਗਲਾ ਮੁਹੱਲਾ ਦੇ ਲੋਕ ਕਹਿੰਦੇ ਹਨ ਕਿ ਸਾਡੇ ਵੱਡੇ ਬਜ਼ੁਰਗ ਕਹਿੰਦੇ ਸਨ ਕਿ ਜੇ ਰਾਤ ਨੂੰ ਉੱਥੇ ਕੋਈ ਲਾਗੇ ਜਾਗੇ ਪੈਰ ਰੱਖਦਾ ਤਾਂ ਉਹਦੀ ਤਰੱਕੀ ਬੰਦ ਹੋ ਜਾਂਦੀ ਸੀ। ਲੋਕਾਂ ਦਾ ਇਹ ਵਿਸ਼ਵਾਸ ਹੈ ਕਿ ਉਸ ਔਰਤ ਦੀ ਆਤਮਾ ਅਜੇ ਵੀ ਉੱਥੇ ਹੈ। ਕਈਆਂ ਨੇ ਰਾਤ ਨੂੰ ਚੀਕਾਂ, ਸ਼ੀਸ਼ਿਆਂ ਦਾ ਟੁੱਟਣਾ ਤੇ ਸੰਦੂਕ ਦੇ ਖੁੱਲ੍ਹਣ ਦੀ ਆਵਾਜ਼ ਸੁਣੀ, ਪਰ ਪ੍ਰਸ਼ਾਸਨ ਨੇ ਅਜੇ ਤੱਕ ਵੀ ਇਹ ਨਹੀਂ ਮੰਨਿਆ ਕਿ ਇਹ ਇੱਕ ਭੂਤ ਬੰਗਲਾ ਹੈ। ਪਰ ਉਹਨਾਂ ਨੇ ਉੱਪਰ ਵਾਲੀ ਮੰਜ਼ਿਲ ਨੂੰ ਵੀ ਕਦੇ ਵੀ ਵਰਤਣ ਦੀ ਕੋਸ਼ਿਸ਼ ਨਹੀਂ ਕੀਤੀ। ਇੱਕ ਅਧਿਕਾਰੀ ਨੇ ਆਫ ਰਿਕਾਰਡ ਕਿਹਾ ਸੀ ਕਿ ਅਸੀਂ ਉੱਪਰ ਨਹੀਂ ਜਾਂਦੇ, ਅਸੀਂ ਥੱਲੇ ਵਾਲੇ ਮੰਜ਼ਿਲ ਤੇ ਹੀ ਕੰਮ ਕਰਦੇ ਹਾਂ। ਅੱਜ ਤੱਕ ਉਸ ਔਰਤ ਦੀ ਆਤਮਾ ਆਜ਼ਾਦ ਕਿਉਂ ਨਹੀਂ ਹੋਈ ਜਾਂ ਉਸ ਦੇ ਮਰਨ ਪਿੱਛੇ ਅਸਲ ਰਾਜ ਕੀ ਸੀ, ਅਸਲ ਵਿੱਚ ਬੰਗਲੇ 'ਚ ਹੋਇਆ ਕੀ ਸੀ, ਇਹਨਾਂ ਸਵਾਲਾਂ ਦੇ ਜਵਾਬ ਅਜੇ ਵੀ ਰਾਜ ਹੀ ਬਣੇ ਹੋਏ ਹਨ।
ਇਸ ਕਹਾਣੀ ਨੂੰ PTC news ਨੇ 2023 ਵਿੱਚ ਕਵਰ ਕੀਤਾ ਸੀ। ਉਸੇ ਸੋਰਸ ਦੇ ਤਹਿਤ ਅਸੀਂ ਤੁਹਾਡੇ ਨਾਲ ਇਹ ਕਹਾਣੀ ਸਾਂਝੀ ਕੀਤੀ ਹੈ। ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦਿਓ। ਕੀ ਤੁਹਾਨੂੰ ਲੱਗਦਾ ਹੈ ਕਿ ਇਹ ਕਹਾਣੀ ਸੱਚੀ ਹੈ ਜਾਂ ਮਨਘੜਤ ਹੈ? ਕੀ ਤੁਸੀਂ ਕਦੇ ਕਪੂਰਥਲਾ ਦੇ ਇਸ ਭੂਤ ਬੰਗਲੇ ਨੂੰ ਆਪਣੀਆਂ ਅੱਖਾਂ ਨਾਲ ਵੇਖਿਆ ਹੈ ਜਾਂ ਕੋਈ ਹੋਰ ਪੈਰਾਨੋਰਮਲ ਐਕਸਪੀਰੀਅੰਸ ਤੁਹਾਡੇ ਨਾਲ ਹੋਇਆ ਹੋਵੇ, ਉਹ ਕਮੈਂਟ ਕਰਕੇ ਜ਼ਰੂਰ ਸਾਨੂੰ ਦੱਸਿਓ। ਅਸੀਂ ਤੁਹਾਡੀ ਕਹਾਣੀ ਵੀ Barkat TV Facts 'ਤੇ ਚਲਾਵਾਂਗੇ। ਇਸੇ ਤਰ੍ਹਾਂ ਦੀਆਂ ਮਜ਼ੇਦਾਰ ਫੈਕਟਸ ਅਤੇ ਕਹਾਣੀਆਂ ਦੀ ਵੀਡੀਓ ਨੂੰ ਸੁਣਨ ਦੇ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ।